ਆ ਪਿੰਡ ਵਾਲਿਆਂ ਨੇ ਅਜਿਹਾ ਕੀ ਦੇਖ ਲਿਆ ਕਿ ਲੋਕਾਂ ਨੂੰ ਪੈ ਗਈਆਂ ਭਾਜੜਾਂ ਤੇ ਲੋਕ ਘਰਾਂ ਨੂੰ ਜਿੰਦਰੇ ਮਾਰ-ਮਾਰ ਕੇ ਹੋਏ ਫਰਾਰ। ਬਣ ਗਿਆ ਅਜਿਹਾ ਸੀਨ ਕਿ ਪਿੰਡ ਦੇ ਵਿੱਚ ਸन्नाਟਾ ਛਾ ਗਿਆ। ਇਸ ਪਿੰਡ ਦੇ ਵਿੱਚ ਸੁੰਨ ਇਸ ਕਰਕੇ ਪਸਰੀ ਕਿਉਂਕਿ ਪੰਜਾਬ ਦੇ ਡੀਜੀਪੀ ਦੇ ਵੱਲੋਂ ਨਸ਼ਾ ਸਮਗਲਰਾਂ ਅਤੇ ਮਾੜੇ ਅਨਸਰਾਂ ਦੇ ਖਿਲਾਫ ਸ਼ੁਰੂ ਕੀਤੇ ਕਾਸੋ ਮੁਹਿੰਮ ਤਹਿਤ ਸਰਚ ਆਪਰੇਸ਼ਨ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਦੀ ਅਗਵਾਈ ਦੇ ਵਿੱਚ ਨਾਭਾ ਦੇ ਪਿੰਡ ਰੋਟੀ ਛੰਨਾ ਅਤੇ ਮੜੌੜ ਵਿਖੇ ਨਸ਼ਾ ਤਸਕਰਾਂ ਦੇ 24 ਘਰਾਂ ਦੀ ਤਲਾਸ਼ੀ ਲਈ ਗਈ। ਮੌਕੇ ਤੇ ਨਸ਼ਾ ਤਸਕਰ ਜਿੰਦਰੇ ਲਗਾ ਕੇ ਰਫੂ ਚੱਕਰ ਹੋ ਗਏ। ਨਸ਼ਾ ਤਸਕਰਾਂ ਦੇ ਘਰਾਂ ਬਾਹਰ ਖੜੇ ਮੋਟਰਸਾਈਕਲਾਂ ਨੂੰ ਪੁਲਿਸ ਨੇ ਜ਼ਬਤ ਕਰ ਲਿਆ। ਡੀਐਸਪੀ ਨੇ ਦੱਸਿਆ ਕਿ ਇਸ ਪਿੰਡ ਦੀਆਂ ਔਰਤਾਂ ਵੀ ਨਸ਼ਾ ਤਸਕਰੀ ਦੇ ਵਿੱਚ ਜੁੜੀਆਂ ਹੋਈਆਂ ਨੇ। ਇਹਨਾਂ ਔਰਤਾਂ ਤੇ 20 ਤੋਂ 25 ਨਸ਼ਾ ਤਸਕਰੀ ਦੇ ਮਾਮਲੇ ਦਰਜ ਕੀਤੇ ਗਏ ਨੇ। ਡੀਐਸਪੀ ਨੇ ਕਿਹਾ ਕਿ ਜੋ ਇਹਨਾਂ ਵੱਲੋਂ ਲੱਖਾਂ ਰੁਪਏ ਦੀਆਂ ਕੋਠੀਆਂ ਬਣਾਈਆਂ ਗਈਆਂ ਨੇ ਅਤੇ ਇਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੀਲ ਕੀਤਾ ਜਾਵੇਗਾ। ਆਓ ਸੁਣਦੇ ਹਾਂ।
ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਮਾਨਯੋਗ ਡੀਜੀਪੀ ਸਾਹਿਬ ਅਤੇ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਅੱਜ ਵੀ ਆਪਾਂ ਜਿਹੜਾ ਕਾਸੋ ਆਪਰੇਸ਼ਨ ਕੀਤਾ ਗਿਆ ਸਬ ਡਿਵੀਜ਼ਨ ਨਾਭਾ ਵਿੱਚ, ਜਿਹਦੇ ਵਿੱਚ ਅਸੀਂ ਪਹਿਲਾਂ ਪਿੰਡ ਜਿਹੜਾ ਮੰਡੌਰ ਅਤੇ ਬਾਅਦ ਵਿੱਚ ਰੋਟੀ ਜਿਹੜਾ ਪਿੰਡ ਵਿੱਚ ਆ ਸਾਰੀ ਸਬ ਡਿਵੀਜ਼ਨ ਦੀ ਸਮੇਤ ਫੋਰਸ ਐਸਪੀ ਹੈੱਡਕੁਆਟਰ ਸਾਹਿਬ ਵੀ ਇੱਥੇ ਆਏ ਹੋਏ ਨੇ। ਉਹਨਾਂ ਦੀ ਹਦਾਇਤ ਮੁਤਾਬਕ ਅਸੀਂ ਜਿਹੜੇ ਮਾੜੇ ਬੰਦੇ ਨੇ ਜਾਂ ਸਮਗਲਰ ਨੇ ਜਾਂ ਪੈਡਲਰ ਨੇ ਜੋ ਵੇਚਦੇ ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਸਵੇਰ ਤੋਂ ਅਸੀਂ ਤਲਾਸ਼ੀਆਂ ਲੈ ਰਹੇ ਹਾਂ। ਤਕਰੀਬਨ ਅਸੀਂ 12 ਬੰਦੇ ਦੇ ਕਰੀਬ ਜਿਹੜਾ ਹੈਗਾ ਇਹ ਰਾਉਂਡ ਅਪ ਕੀਤੇ ਆ, ਦੋ ਤੋਂ ਸ਼ਾਇਦ ਰਿਕਵਰੀ ਵੀ ਹੋਈ ਆ ਤੇ ਬਾਕੀ 5 ਮੋਟਰਸਾਈਕਲ ਅਸੀਂ ਰਾਉਂਡ ਅਪ ਕੀਤੇ ਆ ਜੋ ਸ਼ੱਕੀ ਹਾਲਤ ਵਿੱਚ ਨੇ ਜਾਂ ਉਹਨਾਂ ਦਾ ਪ੍ਰੋਪਰ ਕੋਈ ਡਾਕੂਮੈਂਟ ਨਹੀਂ ਹੈ। ਤੇ ਦੋ ਅਸੀਂ ਐਕਸਾਈਜ਼ ਦੇ ਜੋ ਇੱਕ ਚਾਲੂ ਭੱਠੀ ਤੇ ਜਿੱਦਾਂ ਦੱਸ ਰਹੇ ਹਾਂ, ਦੋ ਐਕਸਾਈਜ਼ ਦੇ ਵੀ ਆਪਾਂ ਜਿਹੜੇ ਅਸੀਂ ਕੇਸ ਟ੍ਰੇਸ ਕੀਤੇ ਆ।
ਇਸ ਵਿੱਚ ਲੇਡੀਜ਼ ਨੇ ਪਿਛਲੇ ਦਿਨ ਪਰਚਾ ਵੀ ਦਿੱਤਾ ਗਿਆ, ਲੇਡੀਜ਼ ਵੀ ਇਸ ਵਿੱਚ।
ਹਾਂਜੀ, ਤੁਹਾਨੂੰ ਪਤਾ ਜਿੱਦਾਂ ਜਿਹੜਾ ਪਿੰਡ ਹੈ ਰੋਟੀ, ਇੱਥੇ ਲੇਡੀਜ਼ ਕਾਫੀ ਜਿਹੜੀਆਂ ਇਸ ਧੰਦੇ 'ਚ ਸ਼ਾਮਲ ਨੇ। ਟਾਈਮ ਟੂ ਟਾਈਮ ਇਹਨੂੰ ਚੈੱਕ ਵੀ ਕਰਦੇ ਹਾਂ, ਜਿਹੜਾ ਜੋ ਫੜਦੇ ਹਾਂ ਉਹਨੂੰ ਬੁੱਕ ਵੀ ਕਰਦੇ ਹਾਂ ਤੇ ਇਹਨਾਂ ਨੂੰ ਸਮਝਾਉਂਦੇ ਵੀ ਹਾਂ ਵੀ ਇੱਦਾਂ ਦੇ ਕੰਮ ਨਾ ਕਰੋ ਤੇ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਜਾਂ ਬੱਚਿਆਂ ਦਾ ਨੁਕਸਾਨ ਹੁੰਦਾ ਨਸ਼ੇ ਦੇ ਕੇ। ਤੁਸੀਂ ਇਹਨਾਂ ਦੇ ਆਪਦੇ ਹੀ ਬੱਚੇ ਆ, ਕੁਛ ਇਹਨਾਂ ਦੇ ਬੱਚੇ ਆਪਦੇ ਵੀ ਨਸ਼ੇ ਕਰਨ ਲੱਗੇ ਆ, ਇਹਨਾਂ ਦਾ ਅਸੀਂ ਉਸ ਪਾਸੇ ਵੀ ਧਿਆਨ ਲਾਉਂਦੇ ਹਾਂ ਵੀ ਜਿਹੜਾ ਇਹ ਕੰਮ ਗਲਤ ਕੰਮ ਨਾ ਕਰੋ।
ਜਿਹੜੇ ਰਾਉਂਡ ਅਪ ਕੀਤੇ ਨੇ ਜੀ, ਉਹਨਾਂ ਦੇ ਕੀ ਫਰਦਰ ਕਰ?
ਉਹ ਅਸੀਂ ਸਾਰੇ ਰਾਉਂਡ ਅਪ ਕਰ ਰਹੇ ਹਾਂ, ਜਿਹੜੇ ਸ਼ੱਕੀ ਹੈਗੇ ਆ ਉਹਨਾਂ ਦਾ ਪ੍ਰੋਪਰ ਵੈਰੀਫਾਈ ਕਰਾਂਗੇ, ਉਹਨਾਂ ਮੋਬਾਈਲ ਵਗੈਰਾ, ਵਹੀਕਲ ਵਗੈਰਾ ਸਾਰਾ ਉਹਨਾਂ ਦਾ ਅਸੀਂ ਖੰਗਾਲਾਂਗੇ ਵੀ ਇਹ ਕਿਉਂਕਿ ਹਰ ਟਾਈਮ ਤਾਂ ਇਹਨਾਂ ਕੋਲ ਨਹੀਂ ਮਿਲ ਸਕਦਾ ਨਸ਼ਾ, ਵੀ ਉਹਨਾਂ ਦਾ ਕਿੱਥੇ ਕਿੱਥੇ ਲਿੰਕ ਨੇ, ਕਿਹਨਾਂ ਨਾਲ ਟਾਈ ਅਪ ਆ, ਕਿਹਨੂੰ ਕਾਲ ਕਰਦੇ ਆ ਜਾਂ ਕਿਹੜੇ ਉਹਨਾਂ ਦਾ ਸੋਰਸ ਹੈਗੇ ਆ, ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਕਿੰਨੇ ਕੁ ਘਰ ਨੇ ਜਿਹੜੇ ਇਹ ਧੰਦੇ ਵਿੱਚ ਜੁੜੇ ਹੋਏ?
ਤਕਰੀਬਨ ਅਸੀਂ 30-35 ਘਰ ਹੈਗੇ ਆ ਆਪਣਾ, ਉਹਨਾਂ 'ਚ ਸਪੈਸ਼ਲੀ ਜਿਹੜਾ ਰੋਟੀ ਵਿੱਚ ਹੈ ਅਤੇ ਮੰਡੌਰ 'ਚ 8-10 ਘਰ ਨੇ, ਉਹ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਕੁ ਪਹਿਲਾਂ ਇਹਨਾਂ ਦੇ ਮਾਮਲੇ ਦਰਜ ਨੇ ਜੀ ਹੁਣ ਤੱਕ, ਕੀ ਬਰਾਮਦ ਕੀਤਾ?
ਇਹਨਾਂ ਤੇ ਕਾਫੀ, ਇਹਨਾਂ ਤੇ ਕਿਸੇ 20 ਪਰਚੇ, ਕਿਸੇ 15 ਪਰਚੇ ਆ, ਕਾਫੀ ਇਹਨਾਂ ਦੇ ਹੈਬਚੁਅਲ ਨੇ ਇਹ। ਤੇ ਇਹਨਾਂ ਦੇ ਗਾਹਕ ਗਏ, ਅਸੀਂ ਇਹਨਾਂ ਦੀ ਪ੍ਰੋਪਰਟੀਆਂ ਵੀ ਸੀਜ਼ ਕਰ ਰਹੇ ਹਾਂ, ਪ੍ਰੋਪਰਟੀਆਂ ਸੀਜ਼ ਕਰ ਰਹੇ ਹਾਂ, ਇਹਨਾਂ ਦਾ ਵਹੀਕਲ ਵੀ ਸੀਜ਼ ਕਰ ਰਹੇ ਹਾਂ ਇਹਨਾਂ ਦੇ, ਤਾਂ ਜੋ ਮੈਸੇਜ ਆਵੇ ਸੁਸਾਇਟੀ ਵੀ ਜਿਹੜਾ ਮਾੜਾ ਕੰਮ ਕਰਦਾ ਉਹਦਾ ਮਾੜਾ ਹੀ ਨਤੀਜਾ ਹੁੰਦਾ।
ਇਹ ਜਿਵੇਂ ਕਾਫੀ ਵੱਡੇ ਕੋਠੇ ਨੇ, ਇਸੇ ਸਿਰ 'ਤੇ ਬਣਾਏ ਹੋਏ ਨੇ।
ਦੇਖੋ ਜੀ, ਇਹ ਤੁਹਾਨੂੰ ਵੀ ਪਤਾ, ਤੁਸੀਂ ਵੀ ਦੇਖਿਆ ਵੀ ਪਹਿਲਾਂ ਇਹਨਾਂ ਦੇ ਕੀ ਘਰ ਹੁੰਦੇ, ਹੋਰ ਤਾਂ ਇਹਨਾਂ ਦਾ ਕੋਈ ਖੇਤੀਬਾੜੀ ਦਾ ਇੰਨਾ ਕੁ ਜ਼ਿਆਦਾ ਕੰਮ ਹੈ ਨਹੀਂ। ਤੇ ਬਾਕੀ ਉਹ ਵੀ ਵੈਰੀਫਾਈ, ਜੋ ਮਾੜਾ ਕੰਮ ਕਰੋ, ਜੇ ਨਸ਼ਾ ਵੇਚ ਕੇ ਘਰ ਬਣਾ ਤਾਂ ਅਸੀਂ ਇਹ ਘਰ ਸੀਜ਼ ਜ਼ਰੂਰ ਕਰਾਂਗੇ।
ਤੇ ਹੁਣ ਜਿੰਦੇ ਵੀ ਲਾ ਕੇ ਭੱਜ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਨਹੀਂ, ਕਦ ਤੱਕ ਭੱਜਣਗੇ ਇਹ। ਤੇ ਅਸੀਂ ਇੱਥੇ ਜਿਹੜੇ ਲੋਕਲ ਪਬਲਿਕ, ਸਾਡੀ ਪੰਚਾਇਤ ਆ, ਅੱਛੇ ਬੰਦਿਆਂ ਨੂੰ ਨਾਲ ਲੈ ਕੇ ਇਹਨੂੰ ਬੁਲਾਵਾਂਗੇ ਤੇ ਇਹਨੂੰ ਵੈਰੀਫਾਈ ਕਰਾਂਗੇ। ਜੇ ਇਹਨਾਂ ਦਾ ਕੰਮ ਗਲਤ ਹੋਇਆ ਤਾਂ ਇਹਨਾਂ ਨੂੰ ਪੱਕਾ ਅਸੀਂ ਬੁੱਕ ਕਰਕੇ ਇਹਨੂੰ ਜੇਲ੍ਹ ਭੇਜਾਂਗੇ।
ਦੱਸ ਦਈਏ ਕਿ ਨਾਭਾ ਬਲਾਕ ਦਾ ਪਿੰਡ ਰੋਟੀ ਛੰਨਾ, ਜਿੱਥੇ 25 ਤੋਂ ਲੈ ਕੇ 30 ਘਰ ਨਸ਼ਾ ਤਸਕਰੀ ਦੇ ਧੰਦੇ ਦੇ ਵਿੱਚ ਲੱਗੇ ਹੋਏ ਨੇ। ਭਾਵੇਂ ਕਿ ਪੁਲਿਸ ਵੱਲੋਂ ਇਹਨਾਂ ਪਰਿਵਾਰਾਂ ਦੇ ਖਿਲਾਫ 25 ਤੋਂ ਲੈ ਕੇ 30 ਪਰਚੇ ਦਰਜ ਵੀ ਕੀਤੇ ਗਏ ਨੇ ਤੇ ਜੇਲ੍ਹਾਂ ਦੇ ਵਿੱਚ ਵੀ ਇਹਨਾਂ ਨੂੰ ਪਹੁੰਚਾ ਦਿੱਤਾ ਗਿਆ, ਪਰ ਹੁਣ ਪੁਲਿਸ ਵੱਲੋਂ ਇਹਨਾਂ ਦੇ ਘਰਾਂ ਦੇ ਵਿੱਚ ਰੇਡ ਕਰਕੇ ਬਰੀਕੀ ਨਾਲ ਘਰਾਂ ਦੀ ਤਲਾਸ਼ੀ ਲਈ ਗਈ ਹੈ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।